ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਸਵੇਰੇ ਤੁਸੀਂ ਮਾਘੀ ਦੀ ਸੰਗਰਾਂਦ ਵਾਲੇ ਦਿਨ ਘਰ ਦਾ ਮੁੱਖ ਦਰਵਾਜ਼ਾ ਖੋਲਣ ਵੇਲੇ ਇਹ ਕੰਮ ਕਰਨਾ ਹੈ, ਤੁਹਾਡਾ ਘਰ ਫਿਰ ਖੁਸ਼ੀਆਂ ਤੇ ਬਰਕਤਾਂ ਨਾਲ ਹਮੇਸ਼ਾ ਲਈ ਭਰ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੋ ਮਨੁੱਖ ਤਿੰਨ ਤੋਂ ਚਾਰ ਵਜੇ ਦੇ ਵਿਚਕਾਰ ਉੱਠਦੇ ਆ, ਖਾਸ ਕਰਕੇ ਘਰ ਦੀਆਂ ਔਰਤਾਂ, ਉਹਨਾਂ ਦੇ ਘਰ ਵਿੱਚ ਕਿਵੇਂ ਸਤਿਗੁਰ ਸੱਚੇ ਪਾਤਸ਼ਾਹ ਜੀ ਫਿਰ ਕਿਰਪਾ ਕਰ ਦਿੰਦੇ ਹਨ, ਉਹਨਾਂ ਦਾ ਘਰ ਕਿਵੇਂ ਖੁਸ਼ੀਆਂ ਤੇ ਬਰਕਤਾਂ ਨਾਲ ਭਰ ਜਾਂਦਾ ਹੈ। ਇਹ ਸਾਰੀ ਗੱਲਬਾਤ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਕਰਨ ਵਾਲੇ ਹਾਂ ਜੀ। ਇਸ ਲਈ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਕਿਰਪਾ ਕਰਕੇ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਜ਼ਰੂਰ ਸਰਵਣ ਕਰ ਲੈਣ ਜੀ। ਜਿਨ੍ਹਾਂ ਤੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਜਦੋਂ ਉਹ ਸੁਣਨਗੇ ਤਾਂ ਪਤਾ ਲੱਗ ਜਾਵੇਗਾ ਕਿ ਅੰਮ੍ਰਿਤ ਵੇਲੇ ਉੱਠਣ ਕਰਕੇ ਕਿਵੇਂ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ। ਆਓ ਜੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇੱਕ ਛੋਟੀ ਜਿਹੀ ਸਿੱਖਿਆਦਾਇਕ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਮਾਧਿਅਮ ਦੇ ਰਾਹੀਂ ਗੱਲ ਦਾ ਵਧੀਆ ਤਰੀਕੇ ਨਾਲ ਸਮਝ ਵਿੱਚ ਆ ਜਾਣਾ ਹੀ ਚੰਗਾ ਹੁੰਦਾ ਹੈ। ਕਹਿੰਦੇ ਆ ਕਿ ਇੱਕ ਵਾਰ ਦੀ ਗੱਲ ਹੈ ਕਿ ਇੱਕ ਪਿੰਡ ਵਿੱਚ ਇੱਕ ਔਰਤ ਆਪਣੇ ਦੋ ਪੁੱਤਾਂ ਨਾਲ ਰਹਿੰਦੀ ਸੀ। ਉਹ ਔਰਤ ਦਾ ਪਤੀ ਜਵਾਨੀ ਦੇ ਵਿੱਚ ਅਕਾਲ ਚਲਾਣਾ ਕਰ ਗਿਆ। ਬੱਚੇ ਛੋਟੇ ਸਨ, ਇਸ ਕਰਕੇ ਘਰ ਦੀ ਸਾਰੀ ਜ਼ਿੰਮੇਵਾਰੀ ਉਸ ਔਰਤ ਦੇ ਮੋਢਿਆਂ ਤੇ ਆਣ ਪਈ। ਬੱਚਿਆਂ ਦਾ ਪਾਲਣ ਪੋਸ਼ਣ, ਉਹਨੂੰ ਪੜ੍ਹਾਉਣਾ ਲਿਖਾਉਣਾ, ਸਾਰੀਆਂ ਜ਼ਿੰਮੇਵਾਰੀਆਂ ਉਹਦੇ ਸਿਰ ਤੇ ਆਣ ਪਈਆਂ। ਇਸ ਕਰਕੇ ਕਹਿੰਦੇ ਉਹ ਭੈਣ ਸਵੇਰੇ ਤਿੰਨ ਤੋਂ ਚਾਰ ਵਜੇ ਦੇ ਵਿਚਕਾਰ ਉੱਠ ਜਾਂਦੀ। ਉੱਠ ਕੇ ਸਭ ਤੋਂ ਪਹਿਲਾਂ ਇਸ਼ਨਾਨ ਕਰਦੀ, ਫਿਰ ਪਰਮਾਤਮਾ ਦਾ ਓਟ ਆਸਰਾ ਤੱਕਦੀ, ਭਾਵ ਕਿ ਪਰਮਾਤਮਾ ਦਾ ਨਾਮ ਲੈਂਦੀ। ਜਿੰਨਾ ਕੁ ਸਮਾਂ ਉਹ ਨਾਮ ਜਪ ਸਕਦੀ ਸੀ ਪਰਮਾਤਮਾ ਦਾ ਨਾਮ ਜਪਦੀ। ਫਿਰ ਉਸ ਤੋਂ ਬਾਅਦ ਆਪਣੇ ਬੱਚਿਆਂ ਨੂੰ ਚਾਹ ਪਾਣੀ ਦਿੰਦੀ, ਘਰ ਦਾ ਕੰਮਕਾਰ ਕਰਕੇ ਬੱਚਿਆਂ ਨੂੰ ਤਿਆਰ ਕਰਕੇ ਸੋ ਘੁੰਡ ਛੱਡ ਲੈਂਦੀ ਤੇ ਬਾਅਦ ਵਿੱਚ ਪਿੰਡ ਦੇ ਲੋਕਾਂ ਦੇ ਘਰਾਂ ਵਿੱਚ ਜਾ ਕੇ ਕੰਮਕਾਰ ਕਰਦੀ, ਜਿੱਥੋਂ ਉਹਦੇ ਘਰ ਦਾ ਗੁਜ਼ਾਰਾ ਹੁੰਦਾ ਸੀ। ਕਹਿੰਦੇ ਕਿ ਸਾਰਾ ਦਿਨ ਉਹਨੇ ਕੰਮ ਧੰਦਾ ਕਰਨਾ, ਇਸੇ ਤਰ੍ਹਾਂ ਜ਼ਿੰਦਗੀ ਬੀਤਦੀ ਗਈ। ਬੱਚੇ ਜਵਾਨ ਹੋ ਗਏ, ਪੜ੍ਹ ਲਿਖ ਕੇ ਆਪੋ ਆਪਣੇ ਪੈਰਾਂ ਤੇ ਖੜ੍ਹੇ ਹੋ ਗਏ, ਕੰਮਕਾਰ ਕਰਨ ਲੱਗੇ। ਉਹਨਾਂ ਬੱਚਿਆਂ ਨੇ ਮਾਂ ਨੂੰ ਵੀ ਬਚਪਨ ਤੋਂ ਕੰਮ ਕਰਦਿਆਂ ਵੇਖਿਆ ਸੀ, ਇਸ ਕਰਕੇ ਉਹ ਵੀ ਬੜੀ ਮਿਹਨਤੀ ਨਿਕਲੇ। ਮਿਹਨਤ ਕਰਕੇ ਉਹਨਾਂ ਨੇ ਬਹੁਤ ਪੈਸਾ ਕਮਾਇਆ, ਘਰ ਵਿੱਚ ਹਰ ਇੱਕ ਸੁੱਖ ਸਹੂਲਤ ਆ ਗਈ। ਪਰਮਾਤਮਾ ਨੇ ਬੜੀ ਕਿਰਪਾ ਕੀਤੀ, ਘਰ ਦੇ ਹਾਲਾਤ ਸੁਧਰ ਗਏ। ਕਹਿੰਦੇ ਕਿ ਬੱਚਿਆਂ ਦਾ ਵਿਆਹ ਹੋ ਗਿਆ। ਵਿਆਹ ਤੋਂ ਬਾਅਦ ਘਰ ਵਿੱਚ ਨਵੀਆਂ ਨੂੰਹਾਂ ਆਈਆਂ। ਪਹਿਲਾਂ ਪਹਿਲ ਤਾਂ ਕਹਿੰਦੇ ਆਪਣੀਆਂ ਚੰਗੀਆਂ ਨੂੰਹਾਂ ਨੂੰ ਉਸ ਔਰਤ ਨੇ ਖੁਦ ਹੀ ਕੋਈ ਵੀ ਕੰਮ ਧੰਦਾ ਨਹੀਂ ਕਰਨ ਦਿੱਤਾ। ਉਹਨਾਂ ਨੂੰ ਸਵੇਰੇ ਨਾ ਉਠਾਉਣਾ ਤੇ ਨਾ ਹੀ ਕੋਈ ਕੰਮ ਧੰਦਾ ਉਹਨਾਂ ਨੂੰ ਕਰਨਾ ਪੈਣਾ। ਪਰ ਸਮਾਂ ਬੀਤਣ ਤੇ ਉਹਨਾਂ ਔਰਤਾਂ ਨੂੰ ਸਮਝ ਆਈ ਕਿ ਇਹ ਮੇਰੀਆਂ ਨੂੰਹਾਂ ਤਾਂ ਸਵੇਰੇ ਉੱਠ ਕੇ ਖੁਸ਼ ਹੀ ਨਹੀਂ ਹਨ, ਇਹ ਤਾਂ ਲੇਟ ਉੱਠਣ ਦੀਆਂ ਆਦੀ ਹੋ ਚੁੱਕੀਆਂ ਹਨ। ਲੇਟ ਉੱਠਦੀਆਂ ਹਨ, ਫਿਰ ਕੰਮਕਾਰ ਵੀ ਨਹੀਂ ਕਰਦੀਆਂ, ਇੱਕ ਦੂਜੇ ਦੇ ਮੂੰਹ ਵੱਲ ਤੱਕਦੀਆਂ ਰਹਿੰਦੀਆਂ ਹਨ। ਇੱਕ ਨੂੰਹ ਕਹਿੰਦੀ ਕਿ ਦੂਜੀ ਕੰਮ ਕਰੇ, ਦੂਜੀ ਕਹਿੰਦੀ ਪਹਿਲੀ ਕਰੇ। ਇਵੇਂ ਹੀ ਕਹਿੰਦੇ ਉਹਨਾਂ ਦੇ ਘਰ ਵਿੱਚ ਹਰ ਸਮੇਂ ਨਿੱਕੀ ਨਿੱਕੀ ਗੱਲ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋਣ ਲੱਗੀ। ਘਰ ਵਿੱਚ ਕਲੇਸ਼ ਰਹਿਣ ਲੱਗ ਪਿਆ। ਸਵੇਰੇ ਲੇਟ ਉੱਠਣ ਕਰਕੇ ਉਹ ਔਰਤ ਦੇ ਪੁੱਤਰ ਵੀ ਹੁਣ ਲੇਟ ਕੰਮ ਤੇ ਜਾਂਦੇ, ਜਿਸ ਨਾਲ ਘਰ ਦਾ ਕਲੇਸ਼ ਦਿਨੋਂ ਦਿਨ ਵੱਧਦਾ ਗਿਆ। ਕੰਮਾਂ ਕਾਰਾਂ ਵਿੱਚ ਵੀ ਘਾਟਾ ਪੈਣ ਲੱਗਾ, ਕਿਉਂਕਿ ਘਰ ਦੇ ਕਲੇਸ਼ ਕਰਕੇ ਉਹਦੇ ਪੁੱਤਰਾਂ ਦਾ ਧਿਆਨ ਆਪਣੇ ਕੰਮ ਤੇ ਬਹੁਤਾ ਨਹੀਂ ਸੀ ਲੱਗਦਾ। ਕਹਿੰਦੇ ਵੀ ਇਹ ਸਾਰਾ ਕੁਝ ਵੇਖ ਕੇ ਔਰਤ ਬੜੀ ਪਰੇਸ਼ਾਨ ਰਹਿਣ ਲੱਗੀ ਤੇ ਉਹ ਔਰਤ ਭਾਵੇਂ ਬੁਢੇਪੇ ਵਿੱਚ ਸੀ, ਪਰ ਫਿਰ ਵੀ ਆਪਣੇ ਘਰ ਦੀ ਸਾਰੀ ਜ਼ਿੰਮੇਵਾਰੀ ਆਪਣੇ ਸਿਰ ਤੇ ਚੁੱਕ ਲਈ, ਖੁਦ ਸਾਰੇ ਕੰਮ ਧੰਦੇ ਕਰਨ ਲੱਗੀ। ਪਰ ਕਹਿੰਦੇ ਹੁਣ ਉਹਦੀ ਸਿਹਤ ਠੀਕ ਨਹੀਂ ਸੀ ਰਹਿੰਦੀ, ਇਸ ਕਰਕੇ ਉਹਨੂੰ ਹਰ ਵੇਲੇ ਚਿੰਤਾ ਰਹਿੰਦੀ, ਹੁਣ ਤਾਂ ਔਖੀ ਸੌਖੀ ਮੈਂ ਕੰਮ ਕਰ ਲੈਂਦੀ ਹਾਂ, ਪਰ ਜਦੋਂ ਮੈਂ ਚਲੀ ਗਈ ਤੇ ਮੇਰੇ ਜਾਣ ਤੋਂ ਬਾਅਦ ਮੇਰੇ ਘਰ ਦਾ ਕੀ ਬਣੇਗਾ, ਮੇਰੇ ਤੇ ਇਹ ਨੌਵਾਂ ਪੁੱਤਰਾਂ ਦਾ ਕੀ ਬਣੇਗਾ? ਕਿਉਂਕਿ ਉਹ ਔਰਤ ਜਾਣਦੀ ਸੀ ਘਰ ਦੇ ਵਾਧੇ ਲਈ ਜਿੱਥੇ ਮਿਹਨਤ ਕਰਨੀ ਜ਼ਰੂਰੀ ਹੈ, ਮਿਹਨਤ ਨਾਲ ਪਰਮਾਤਮਾ ਦਾ ਓਟ ਆਸਰਾ ਲੈਣਾ ਵੀ ਬੜਾ ਜ਼ਰੂਰੀ ਹੈ। ਘਰ ਦੇ ਵਿੱਚ ਇੱਕ ਤਾਂ ਇਤਫਾਕ ਵੀ ਬੜਾ ਜ਼ਰੂਰੀ ਹੈ। ਪਰ ਮੇਰੇ ਨੌਹਾਂ ਪੁੱਤਰ ਤਾਂ ਰੱਬ ਦਾ ਨਾਮ ਨਹੀਂ ਲੈਂਦੇ, ਘਰ ਵਿੱਚ ਰਲ ਮਿਲ ਕੇ ਨਹੀਂ ਰਹਿੰਦੇ। ਇਸ ਕਰਕੇ ਨਾ ਕਹਿੰਦੇ ਉਸ ਔਰਤ ਨੂੰ ਬੜੀ ਪਰੇਸ਼ਾਨੀ ਰਹਿਣ ਲੱਗੀ। ਹਰ ਵੇਲੇ ਪਰਮਾਤਮਾ ਅੱਗੇ ਅਰਦਾਸਾਂ ਕਰਦੀ ਰਹਿੰਦੀ, ਪਰਮਾਤਮਾ ਮੇਰੇ ਬੱਚਿਆਂ ਨੂੰ ਚੰਗੀ ਮੱਤ ਬੁੱਧ ਬਖਸ਼ੋ, ਇਹ ਵੀ ਤੇਰਾ ਨਾਮ ਜਪਣ, ਇਹ ਵੀ ਰਲ ਮਿਲ ਕੇ ਰਹਿਣ, ਆਪਸ ਵਿੱਚ ਏਕਤਾ ਤੇ ਇਤਫਾਕ ਬਣਾਈ ਰੱਖਣ, ਇਹਨਾਂ ਦੇ ਘਰ ਵਿੱਚ ਬਰਕਤ ਬਣੀ ਰਹੇ। ਕਦੇ ਮਾਇਆ ਦੀ ਦੇਵੀ ਅੱਗੇ ਮਿੰਨਤਾਂ ਕਰਦੀ ਕਿ ਮਾਇਆ ਦੀ ਦੇਵੀ ਮੇਰਾ ਘਰ ਛੱਡ ਕੇ ਨਾ ਜਾਵੀਂ, ਕਿਉਂਕਿ ਮਸਾਂ ਹੀ ਸਾਡੇ ਘਰ ਵਿੱਚੋਂ ਗਰੀਬੀ ਨਿਕਲੀ ਹੈ, ਮਸਾਂ ਹੀ ਸਾਡਾ ਸਾਹ ਸੌਖਾ ਹੋਇਆ ਹੈ, ਹੁਣ ਤੂੰ ਸਾਡਾ ਘਰ ਛੱਡ ਕੇ ਨਾ ਜਾਵੀਂ। ਕਹਿੰਦੇ ਜਦੋਂ ਹਰ ਵੇਲੇ ਇੰਜ ਪਰਮਾਤਮਾ ਦਾ ਨਾਮ ਜਪਣਾ, ਪਰਮ ਪਿਤਾ ਪਰਮਾਤਮਾ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ, ਤਾਂ ਇੱਕ ਦਿਨ ਪਰਮਾਤਮਾ ਨੇ ਮਾਇਆ ਦੀ ਦੇਵੀ ਨੂੰ ਇਹਦੇ ਕੋਲ ਭੇਜਿਆ। ਕਹਿੰਦੇ ਮਾਇਆ ਦੀ ਦੇਵੀ ਇਹਦੇ ਕੋਲ ਭੇਸ ਬਦਲ ਕੇ ਆਈ ਤੇ ਕਹਿਣ ਲੱਗੀ, ਭੈਣੇ ਮੈਂ ਤੇਰੀ ਪਰੇਸ਼ਾਨੀ ਨੂੰ ਚੰਗੀ ਤਰ੍ਹਾਂ ਜਾਣਦੀ ਹਾਂ, ਤੇਰੀ ਪਰੇਸ਼ਾਨੀ ਨੂੰ ਮੈਂ ਦੂਰ ਕਰ ਸਕਦੀ ਹਾਂ। ਇਹ ਔਰਤ ਨੇ ਕਿਹਾ, ਮੈਂ ਤੈਨੂੰ ਜਾਣਦੀ ਨਹੀਂ, ਤੂੰ ਕੌਣ ਹੈ? ਮਾਇਆ ਦੀ ਦੇਵੀ ਕਹਿਣ ਲੱਗੀ ਕਿ ਭੈਣੇ ਤੂੰ ਮੇਰੇ ਬਾਰੇ ਜਾਣ ਕੇ ਕੀ ਲੈਣਾ, ਆਪਣੇ ਘਰ ਦੀ ਪਰੇਸ਼ਾਨੀ ਦੂਰ ਕਰ, ਆਪਣੇ ਬੱਚਿਆਂ ਨੂੰ ਮਿਹਨਤ ਕਰਦੇ ਹੋਏ ਤੂੰ ਵੇਖਣਾ ਚਾਹੁੰਦੀ ਹੈ।
ਆਪਣੇ ਬੱਚਿਆਂ ਨੂੰ ਏਕਤਾ ਇਤਫਾਕ ਨਾਲ ਰੱਖਣਾ ਚਾਹੁੰਦੀ ਹੈ, ਪਰਮਾਤਮਾ ਦੇ ਨਾਮ ਨਾਲ ਜੋੜਨਾ ਚਾਹੁੰਦੀ ਹੈ, ਤਾਂ ਮੇਰੀ ਗੱਲ ਮੰਨ, ਮੈਨੂੰ ਆਪਣੇ ਘਰ ਵਿੱਚ ਲੈ ਜਾ। ਮੈਂ ਤੇਰਾ ਕੋਈ ਨੁਕਸਾਨ ਨਹੀਂ ਕਰੂੰਗੀ। ਮੈਂ ਜੇਕਰ ਤੇਰੇ ਘਰ ਵਿੱਚ ਗਈ ਤੇਰਾ ਫਾਇਦਾ ਹੀ ਹੋਵੇਗਾ। ਮੈਂ ਤੇਰੇ ਬੱਚਿਆਂ ਨੂੰ ਸਹੀ ਮੱਤ ਦੇ ਸਕਦੀ ਹਾਂ। ਕਹਿੰਦੇ ਔਰਤ ਕਹਿਣ ਲੱਗੀ, ਮੈਂ ਤਾਂ ਤੈਨੂੰ ਜਾਣਦੀ ਨਹੀਂ, ਇਸ ਕਰਕੇ ਮੈਂ ਤੈਨੂੰ ਘਰ ਵਿੱਚ ਕਿੰਜ ਲੈ ਜਾਵਾਂ? ਮੇਰੇ ਬੱਚੇ ਮੈਨੂੰ ਪੁੱਛਣਗੇ ਇਹ ਔਰਤ ਕੌਣ ਹੈ, ਤਾਂ ਮੈਂ ਕੀ ਕਹੂੰਗੀ? ਕਹਿੰਦੇ ਕਿ ਮਾਇਆ ਦੀ ਦੇਵੀ ਨੇ ਕਿਹਾ, ਭੈਣੇ ਤੂੰ ਕਹਿ ਦੇਈਂ ਮੈਂ ਤੇਰੀ ਦੂਰ ਦੀ ਭੈਣ ਹਾਂ, ਉਹਨਾਂ ਦੀ ਮਾਸੀ ਲੱਗਦੀ ਹਾਂ। ਕਹਿੰਦੇ ਉਸ ਔਰਤ ਨੇ ਇਦਾਂ ਹੀ ਕੀਤਾ। ਉਹ ਔਰਤ ਮਾਇਆ ਦੀ ਦੇਵੀ ਨੂੰ ਲੈ ਕੇ ਘਰ ਆ ਗਈ, ਕਿਉਂਕਿ ਉਹ ਭੇਸ ਬਦਲ ਕੇ ਆਈ ਸੀ। ਉਹਨੂੰ ਆਪਣੇ ਘਰ ਲੈ ਗਈ, ਜਾ ਕੇ ਬੱਚਿਆਂ ਨੂੰ ਕਿਹਾ ਇਹ ਤੁਹਾਡੀ ਮਾਸੀ ਲੱਗਦੀ ਹੈ, ਹੁਣ ਕੁਝ ਦਿਨ ਆਪਣੇ ਕੋਲ ਹੀ ਘਰ ਵਿੱਚ ਰਹੂਗੀ। ਕਹਿੰਦੇ ਪਹਿਲਾਂ ਤਾਂ ਨੋਹਾਂ ਨੇ ਉਸ ਔਰਤ ਨੂੰ ਵੇਖ ਕੇ ਨੱਕ ਬੁੱਲ ਵੱਟਿਆ ਤੇ ਇਹ ਕਿੱਥੋਂ ਆ ਗਈ, ਸਾਡੀ ਤਾਂ ਆਪਣੀ ਰੋਟੀ ਮਸਾਂ ਪੱਕਦੀ, ਹੁਣ ਇੱਕ ਜੀਅ ਦੀਆਂ ਹੋਰ ਰੋਟੀਆਂ ਪਕਾਉਣੀਆਂ ਪੈਣਗੀਆਂ। ਪਰ ਕਹਿੰਦੇ ਜਦੋਂ ਮਾਇਆ ਦੀ ਦੇਵੀ ਨੇ ਆਪਣਾ ਟਰੰਕ ਉਹਨਾਂ ਨੂੰ ਫੜਾ ਕੇ ਇਹ ਦੱਸਿਆ ਕਿ ਇਹ ਮੇਰਾ ਟਰੰਕ ਧਨ ਦੌਲਤ ਨਾਲ ਭਰਿਆ ਹੈ, ਇਹਦੇ ਵਿੱਚ ਮੇਰੀ ਤੇ ਮੇਰੇ ਪਤੀ ਦੀ ਸਾਰੀ ਉਮਰ ਦੀ ਕਮਾਈ ਹੈ, ਇਹ ਮੈਂ ਆਪਣੇ ਬੱਚਿਆਂ ਨੂੰ ਦੇਣਾ ਚਾਹੁੰਦੀ ਹਾਂ, ਪਰ ਮੇਰੇ ਬੱਚੇ ਮੇਰੇ ਕਹਿਣੇ ਤੋਂ ਬਾਹਰ ਹੈ, ਇਸ ਕਰਕੇ ਹੁਣ ਮੈਂ ਇੱਥੇ ਆ ਗਈ, ਕਿਉਂਕਿ ਮੈਂ ਆਪਣੇ ਬੱਚਿਆਂ ਦੇ ਨਾਲ ਨਹੀਂ ਰਹਿਣਾ ਚਾਹੁੰਦੀ। ਨੋਹਾਂ ਨੇ ਪੁੱਛਿਆ, ਤੁਸੀਂ ਆਪਣੇ ਬੱਚਿਆਂ ਨਾਲ ਕਿਉਂ ਨਹੀਂ ਰਹਿਣਾ ਚਾਹੁੰਦੇ? ਇਹ ਕਮਾਈ ਉਹਨਾਂ ਨੂੰ ਕਿਉਂ ਨਹੀਂ ਦੇਣਾ ਚਾਹੁੰਦੇ? ਮਾਇਆ ਦੀ ਦੇਵੀ ਨੇ ਦੱਸਿਆ ਕਿ ਧੀਓ, ਇਹਦੇ ਵਿੱਚ ਮੇਰੇ ਤੇ ਮੇਰੇ ਪਤੀ ਦੀ ਮਿਹਨਤ ਦੀ ਕਮਾਈ ਹੈ ਤੇ ਮੈਂ ਇਹ ਕਮਾਈ ਉਸ ਬੱਚੇ ਨੂੰ ਦੇਣਾ ਚਾਹੁੰਦੀ ਹਾਂ ਜੋ ਉਦਮੀ ਹੋਵੇ, ਮਿਹਨਤੀ ਹੋਵੇ, ਰੱਬ ਦਾ ਨਾਮ ਜਪਦਾ ਹੋਵੇ। ਪਰ ਮੇਰੇ ਬੱਚੇ ਇਹਨਾਂ ਸਭ ਚੀਜ਼ਾਂ ਤੋਂ ਦੂਰ ਹੋਏ ਹਨ। ਉਹ ਤਾਂ ਆਲਸੀ ਆ, ਦਲਿੱਦਰੀ ਆ, ਕੰਮ ਕਰਕੇ ਰਾਜੀ ਨਹੀਂ। ਇਸ ਕਰਕੇ ਇਹ ਕਮਾਈ ਮੈਂ ਉਹਨਾਂ ਤੋਂ ਬਚਾ ਕੇ ਇੱਥੇ ਲਿਆਈ ਹਾਂ। ਇਸੇ ਹੀ ਭਾਲ ਵਿੱਚ ਹਾਂ ਕਿ ਮੈਨੂੰ ਕੋਈ ਯੋਗ ਅਧਿਕਾਰੀ ਮਿਲ ਜਾਵੇ, ਜਿਹੜਾ ਬੱਚਾ ਮਿਹਨਤੀ ਹੋਵੇ, ਚੁਸਤੀ ਫੁਰਤੀ ਵਾਲਾ ਹੋਵੇ, ਉਦਮੀ ਹੋਵੇਗਾ, ਰੱਬ ਦਾ ਨਾਮ ਜਪਦਾ ਹੋਵੇ। ਇਹ ਸਾਰੀ ਕਮਾਈ ਮੈਂ ਉਹਨੂੰ ਦੇ ਕੇ ਬੇਫਿਕਰ ਹੋਣਾ ਚਾਹੁੰਦੀ ਹਾਂ। ਇਹ ਮਿਹਨਤ ਦੀ ਕਮਾਈ ਹੈ ਤੇ ਜੋ ਚੰਗਾ ਅਧਿਕਾਰੀ ਮੈਨੂੰ ਲੱਭ ਜਾਵੇਗਾ ਤਾਂ ਉਸ ਨੂੰ ਦੇ ਦਿਆਂਗੀ। ਇਸ ਕਰਕੇ ਹੀ ਮੈਂ ਇੱਥੇ ਆਈ ਹਾਂ, ਕਿਉਂਕਿ ਮੈਨੂੰ ਪਤਾ ਸੀ ਮੇਰੀ ਭੈਣ ਸ਼ੁਰੂ ਤੋਂ ਪਰਮਾਤਮਾ ਦਾ ਨਾਮ ਜਪਦੀ ਰਹੀ ਹੈ। ਇਹਨੇ ਆਪਣੀ ਜ਼ਿੰਦਗੀ 'ਚ ਬੜੀ ਹੀ ਮਿਹਨਤ ਕੀਤੀ ਹੈ। ਮਿਹਨਤ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾਇਆ ਤੇ ਲਿਖਾਇਆ। ਯਕੀਨੀ ਤੌਰ ਤੇ ਇਹਦੇ ਪੁੱਤਰ ਤੇ ਨੋਹਾਂ ਵੀ ਬੜੇ ਉਦਮੀ ਹੋਣਗੇ, ਰੱਬ ਨਾਲ ਜੁੜੇ ਹੋਣਗੇ। ਤੁਹਾਡੇ ਵਿੱਚੋਂ ਹੀ ਮੈਂ ਕੋਈ ਯੋਗ ਅਧਿਕਾਰੀ ਚੁਣ ਕੇ ਇਹ ਸਾਰਾ ਧਨ ਦੌਲਤ ਉਸ ਨੂੰ ਸੌਂਪ ਕੇ ਜਾਵਾਂਗੀ। ਕਹਿੰਦੇ ਇਹ ਗੱਲ ਸੁਣ ਕੇ ਉਹਦੀਆਂ ਨੋਹਾਂ ਵਿੱਚ ਪਤਾ ਨਹੀਂ ਕਿੱਥੋਂ ਚੁਸਤੀ ਫੁਰਤੀ ਆ ਗਈ। ਉਹ ਤਾਂ ਉਸੇ ਦਿਨ ਤੋਂ ਬਦਲ ਗਈਆਂ। ਅਗਲੇ ਹੀ ਦਿਨ ਤੋਂ ਰੋਜ਼ ਸਵੇਰੇ ਉੱਠਣ ਲੱਗੀਆਂ। ਉੱਠ ਕੇ ਪਹਿਲਾਂ ਇਸ਼ਨਾਨ ਕਰਨਾ, ਇਸ਼ਨਾਨ ਕਰਕੇ ਰੱਬ ਦਾ ਨਾਮ ਜਪਣਾ, ਰੱਬ ਦਾ ਨਾਮ ਜਪਣ ਤੋਂ ਬਾਅਦ ਆਪਣੇ ਘਰ ਵਿੱਚ ਭੱਜ ਭੱਜ ਕੇ ਕੰਮ ਧੰਦੇ ਕਰਨੇ, ਖੁਸ਼ੀ-ਖੁਸ਼ੀ ਤੇ ਚਾਅ ਨਾਲ ਕਰਨੇ। ਵੇਖਦਿਆਂ ਹੀ ਵੇਖਦਿਆਂ ਉਹਨਾਂ ਦੇ ਘਰ ਦਾ ਮਾਹੌਲ ਬਦਲਣ ਲੱਗਾ, ਕਿਉਂਕਿ ਜਦੋਂ ਨੋਹਾਂ ਘਰ ਵਿੱਚ ਪਿਆਰ ਦੇ ਨਾਲ ਰਲ ਕੇ ਰਹਿਣ ਲੱਗੀਆਂ ਤਾਂ ਪੁੱਤਰ ਵੀ ਖੁਸ਼ੀ-ਖੁਸ਼ੀ ਕੰਮ ਤੇ ਜਾਣ ਲੱਗੇ, ਆਪਣਾ ਕੰਮ ਧੰਦਾ ਵਧੀਆ ਤਰੀਕੇ ਨਾਲ ਕਰਨ ਲੱਗੇ। ਇਹਨਾਂ ਦੇ ਦਿਨ ਫਿਰ ਤੋਂ ਬਦਲਣੇ ਸ਼ੁਰੂ ਹੋ ਗਏ। ਕਹਿੰਦੇ ਹੁਣ ਇਹਨਾਂ ਦੀ ਨਾ ਸੱਸ ਵੀ ਜਿਹੜੀ ਸੀ ਇਹਨਾਂ ਨੂੰ ਵੇਖ ਕੇ ਬੜੀ ਖੁਸ਼ ਹੁੰਦੀ ਕਿ ਸ਼ੁਕਰ ਹੈ ਪਰਮਾਤਮਾ ਨੇ ਮੇਰੇ ਨੂੰਹਾਂ ਤੇ ਪੁੱਤਾਂ ਨੂੰ ਸਹੀ ਰਾਹ ਵਿਖਾਇਆ। ਇੱਦਾਂ ਹੀ ਕਰਦਿਆਂ ਕਰਦਿਆਂ ਇੱਕ ਮਹੀਨਾ ਕਹਿੰਦੇ ਕਿ ਇੱਦਾਂ ਹੀ ਗੁਜ਼ਰ ਗਿਆ। ਇੱਕ ਦਿਨ ਸਵੇਰੇ ਸਵੇਰੇ ਜਦੋਂ ਉਹ ਘਰ ਦੀਆਂ ਨੂੰਹਾਂ ਉੱਠੀਆਂ, ਉਹਨਾਂ ਨੇ ਸਭ ਤੋਂ ਪਹਿਲਾਂ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਜਪਿਆ। ਨਾਮ ਜਪਣ ਤੋਂ ਬਾਅਦ ਘਰ ਦੇ ਜੀਆਂ ਲਈ ਚਾਹ ਨਾਸ਼ਤਾ ਤਿਆਰ ਕੀਤਾ। ਉਹ ਵੀ ਪਰਮਾਤਮਾ ਦਾ ਨਾਮ ਜਪਦਿਆਂ ਹੋਇਆਂ ਚਾਹ ਨਾਸ਼ਤਾ ਲੈ ਕੇ ਘਰ ਦੇ ਜੀਆਂ ਦੇ ਕੋਲ ਗਈਆਂ। ਸਾਰੇ ਘਰ ਦੇ ਜੀਅ ਤਾਂ ਘਰ ਵਿੱਚ ਸਨ, ਪਰ ਉਹ ਮਾਸੀ ਭਾਵ ਕਿ ਮਾਇਆ ਦੀ ਦੇਵੀ ਘਰ ਵਿੱਚ ਨਹੀਂ ਸੀ। ਇਹ ਵੇਖ ਕੇ ਬੜੀਆਂ ਹੈਰਾਨ ਹੋਈਆਂ ਤੇ ਉਹ ਕਿੱਧਰ ਨੂੰ ਚਲੇ ਗਏ ਹਨ। ਉਹਨਾਂ ਨੇ ਆਪਣੀ ਸੱਸ ਨੂੰ ਪੁੱਛਿਆ ਕਿ ਮਾਤਾ ਜੀ, ਮਾਸੀ ਜੀ ਕਿੱਥੇ ਹਨ? ਉਹ ਦਿਸਦੇ ਹੀ ਨਹੀਂ। ਕਹਿੰਦੇ ਉਹਨਾਂ ਦੀ ਸੱਸ ਨੇ ਕਿਹਾ, ਧੀਓ, ਉਹ ਅੱਜ ਇੱਥੋਂ ਚਲੇ ਗਏ ਹਨ, ਪਰ ਉਹ ਤੁਹਾਡੇ ਲਈ ਇਹ ਟਰੰਕ ਛੱਡ ਕੇ ਗਏ ਹਨ। ਤਾਂ ਟਰੰਕ ਵਿੱਚ ਉਹਨਾਂ ਨੇ ਇੱਕ ਚਿੱਠੀ ਤੁਹਾਡੇ ਲਈ ਲਿਖੀ ਹੈ, ਜੋ ਮੇਰੀਆਂ ਧੀਆਂ ਉਹ ਟਰੰਕ ਖੋਲ੍ਹੋ, ਉਹ ਚਿੱਠੀ ਪੜ੍ਹੋ, ਜੋ ਉਹਨੇ ਤੁਹਾਨੂੰ ਦਿੱਤਾ ਹੈ ਉਹਨੂੰ ਸਾਂਭੋ। ਕਹਿੰਦੇ ਦੋਵਾਂ ਨੂੰਹਾਂ ਤੇ ਦੋਵਾਂ ਪੁੱਤਾਂ ਨੇ ਟਰੰਕ ਨੂੰ ਖੋਲ੍ਹਿਆ। ਟਰੰਕ ਸੱਚਮੁੱਚ ਹੀ ਧਨ ਦੌਲਤ ਨਾਲ ਭਰਿਆ ਸੀ। ਧਨ ਦੌਲਤ ਦੇ ਉੱਪਰ ਇੱਕ ਚਿੱਠੀ ਲਿਖੀ ਹੋਈ ਸੀ। ਜਦੋਂ ਨੂੰਹਾਂ ਨੇ ਚਿੱਠੀ ਪੜ੍ਹੀ ਤਾਂ ਉਹਦੇ 'ਚ ਲਿਖਿਆ ਸੀ, ਧੀਓ, ਮੈਂ ਤੁਹਾਡੇ ਘਰ ਮਾਇਆ ਦੀ ਦੇਵੀ ਨਾਲ ਬਣ ਕੇ ਆਈ ਸਾਂ ਤੇ ਤੁਹਾਡੀ ਸੇਵਾ ਤੋਂ ਖੁਸ਼ ਹੋ ਕੇ, ਤੁਹਾਡੇ ਕੰਮ ਕਾਜ ਤੋਂ ਖੁਸ਼ ਹੋ ਕੇ ਇਹ ਸਾਰਾ ਇਨਾਮ ਧਨ ਦੌਲਤ ਮੈਂ ਤੁਹਾਨੂੰ ਦੇਣਾ ਚਾਹੁੰਦੀ ਹਾਂ। ਜੇਕਰ ਤੁਸੀਂ ਚਾਹੁੰਦੇ ਹੋ ਸਦਾ ਲਈ ਤੁਹਾਡੇ ਘਰ ਵਿੱਚ ਮੈਂ ਬਣੀ ਰਹਾਂ, ਵਾਸ ਕਰਾਂ, ਤੁਹਾਡੇ ਘਰ ਵਿੱਚ ਹੀ ਰਹਾਂ, ਤਾਂ ਆਪਸ ਵਿੱਚ ਰਲ ਮਿਲ ਕੇ ਰਹਿਓ, ਕਿਉਂਕਿ ਮੈਂ ਤੁਹਾਡੇ ਘਰ ਵਿੱਚ ਰਹਿੰਦੀ ਹਾਂ ਜਿੱਥੇ ਘਰ ਦੇ ਜੀਅ ਆਪਸ ਵਿੱਚ ਰਲ ਮਿਲ ਕੇ ਰਹਿੰਦੇ ਆ, ਏਕਤਾ ਤੇ ਇਤਫਾਕ ਨਾਲ ਰਹਿੰਦੇ ਆ। ਜਿਨ੍ਹਾਂ ਘਰਾਂ ਵਿੱਚ ਰੱਬ ਦਾ ਨਾਮ ਜਪਿਆ ਜਾਂਦਾ ਹੈ, ਜਿਨ੍ਹਾਂ ਘਰਾਂ ਵਿੱਚ ਸਾਫ਼ ਸਫਾਈ ਹੁੰਦੀ ਹੈ, ਜਿਸ ਘਰ ਦੇ ਲੋਕ ਉਦਮੀ ਤੇ ਮਿਹਨਤੀ ਹੁੰਦੇ ਹਨ, ਉਸ ਘਰ ਵਿੱਚ ਮੈਂ ਸਦਾ ਵਾਸ ਕਰਦੀ ਹਾਂ। ਜੇਕਰ ਤੁਸੀਂ ਚਾਹੁੰਦੇ ਹੋ ਕਿ ਮੈਂ ਸਦਾ ਹੀ ਤੁਹਾਡੇ ਘਰ ਵਾਸ ਕਰਾਂ, ਤਾਂ ਹੁਣ ਤੁਸੀਂ ਇਹਨਾਂ ਆਦਤਾਂ ਨੂੰ ਛੱਡਿਓ ਨਾ। ਜਿਵੇਂ ਤੁਸੀਂ ਮੇਰੇ ਹੁੰਦਿਆਂ ਰੋਜ਼ ਇਸ਼ਨਾਨ ਕਰਕੇ ਰੱਬ ਦਾ ਨਾਮ ਜਪਦੇ ਸੀ, ਕੰਮਾਂ ਕਾਰਾਂ ਨੂੰ ਖੁਸ਼ੀ-ਖੁਸ਼ੀ ਨਾਲ ਕਰਦੇ ਸੀ, ਉਸੇ ਤਰ੍ਹਾਂ ਹੀ ਕਰਨਾ ਸ਼ੁਰੂ ਕਰ ਦਿਓ, ਮੈਂ ਤੁਹਾਡੇ ਨਾਲ ਰਹਾਂਗੀ। ਕਹਿੰਦੇ ਉਸ ਚਿੱਠੀ ਨੂੰ ਪੜ੍ਹ ਕੇ ਉਹਨਾਂ ਨੂੰਹਾਂ ਪੁੱਤਾਂ ਨੇ ਆਪਣੇ ਆਪ ਦੇ ਨਾਲ ਆਪਣੀ ਮਾਂ ਨਾਲ ਵਾਅਦਾ ਕੀਤਾ ਕਿ ਮਾਂ, ਅੱਜ ਤੋਂ ਬਾਅਦ ਅਸੀਂ ਕਦੇ ਵੀ ਆਪਸ ਵਿੱਚ ਲੜਾਈ ਝਗੜਾ ਨਹੀਂ ਕਰਾਂਗੇ, ਅਸੀਂ ਆਪਸ ਵਿੱਚ ਰਲ ਮਿਲ ਕੇ ਰਵਾਂਗੇ, ਇਸੇ ਤਰ੍ਹਾਂ ਮਿਹਨਤ ਕਰਾਂਗੇ ਤੇ ਸਭ ਤੋਂ ਪਹਿਲਾਂ ਪਰਮਾਤਮਾ ਦਾ ਨਾਮ ਜਪਾਂਗੇ, ਕਿਉਂਕਿ ਅਸੀਂ ਸਮਝ ਗਏ ਹਾਂ ਮਿਹਨਤ ਦੇ ਨਾਲ ਹੀ ਪਰਮ ਪਿਤਾ ਪਰਮਾਤਮਾ ਦਾ ਓਟ ਆਸਰਾ ਬੜਾ ਜ਼ਰੂਰੀ ਹੈ। ਕਿਉਂਕਿ ਜਦੋਂ ਪਰਮਾਤਮਾ ਦਾ ਓਟ ਆਸਰਾ ਲੈਂਦੇ ਹਾਂ, ਨਾਮ ਜਪਦੇ ਹਾਂ, ਫਿਰ ਕੀਤੀ ਹੋਈ ਮਿਹਨਤ ਨੂੰ ਰੰਗ ਭਾਗ ਲੱਗ ਜਾਂਦੇ ਹਨ। ਸੋ ਕਹਿੰਦੇ ਕਿ ਉਸ ਦਿਨ ਤੋਂ ਘਰ ਦੇ ਜੀਆਂ ਨੇ ਆਪਣੇ ਮਨ ਵਿੱਚ ਇਹ ਪੱਕਾ ਇਰਾਦਾ ਧਾਰ ਲਿਆ ਹੁਣ ਇਹ ਨਿਯਮ ਸਦਾ ਸਾਡੇ ਤੇ ਲਾਗੂ ਰਹਿਣਗੇ। ਸਾਧ ਸੰਗਤ ਜੀ, ਕਹਾਣੀ ਭਾਵੇਂ ਤੁਹਾਨੂੰ ਕਾਲਪਨਿਕ ਲੱਗਦੀ ਹੋਵੇ, ਪਰ ਇਸ ਕਹਾਣੀ ਦੀ ਸਿੱਖਿਆ ਬੜੀ ਵਧੀਆ ਹੈ। ਇਸ ਕਹਾਣੀਕਾਰ ਨੇ ਸਾਨੂੰ ਇਹੀ ਸਮਝਾਇਆ ਹੈ ਕਿ ਜਿਸ ਘਰ ਦੇ ਵਿੱਚ ਲੋਕ ਉਦਮੀ ਤੇ ਮਿਹਨਤੀ ਹੁੰਦੇ ਹਨ, ਰੱਬ ਦਾ ਨਾਮ ਜਪਦੇ ਹਨ, ਰੱਬ ਨਾਲ ਜੁੜੇ ਹੁੰਦੇ ਹਨ, ਘਰ ਵਿੱਚ ਪ੍ਰੇਮ ਪਿਆਰ ਨਾਲ ਰਹਿੰਦੇ ਹਨ, ਉਸ ਘਰ ਵਿੱਚ ਖੁਸ਼ੀਆਂ ਬਰਕਤਾਂ ਦਾ ਆਉਣਾ ਤਾਂ ਬਣਦਾ ਹੈ। ਪਰ ਜਿਸ ਘਰ ਵਿੱਚ ਸਦਾ ਕਲੇਸ਼ ਬਣਿਆ ਰਹਿੰਦਾ ਹੈ, ਸਿਆਣੇ ਕਹਿੰਦੇ ਉਹਨਾਂ ਘਰਾਂ ਦੇ ਵਿੱਚ ਤਾਂ ਘੜਿਆਂ ਦੇ ਪਾਣੀ ਵੀ ਸੁੱਕ ਜਾਂਦੇ ਹਨ, ਫਿਰ ਬਰਤਨ ਕਿੱਥੋਂ ਆਉਣਗੇ। ਸੋ ਜੇ ਆਪਾਂ ਆਪਣੇ ਘਰ ਵਿੱਚ ਖੁਸ਼ਹਾਲੀ ਚਾਹੁੰਦੇ ਹਾਂ, ਘਰ ਦਾ ਜੀ ਹਰ ਰੋਜ਼ ਸਵੇਰੇ ਉੱਠੇ, ਭਾਵ ਕਿ ਅੰਮ੍ਰਿਤ ਵੇਲੇ ਉੱਠੇ, ਉੱਠ ਕੇ ਖਾਸ ਕਰਕੇ ਭੈਣਾਂ ਜਦੋਂ ਅੰਮ੍ਰਿਤ ਵੇਲੇ ਉੱਠਣ ਤਾਂ ਜਦੋਂ ਉੱਠਦੀਆਂ ਹਨ, ਉੱਠ ਕੇ ਪਰਮਾਤਮਾ ਦਾ ਨਾਮ ਜ਼ਰੂਰ ਜਪਿਆ ਕਰਨ, ਕਿਉਂਕਿ ਉਹਨਾਂ ਦੇ ਹੱਥ ਵਿੱਚ ਹੀ ਘਰ ਦੀ ਬਰਕਤ ਹੁੰਦੀ ਹੈ। ਜਿਸ ਘਰ ਦੀ ਔਰਤ ਸਵੇਰੇ ਜਲਦੀ ਉੱਠਦੀ ਹੈ, ਰੱਬ ਦਾ ਨਾਮ ਜਪਦੀ ਹੈ, ਘਰ ਦੇ ਕੰਮਾਂ ਕਾਰਾਂ ਨੂੰ ਜ਼ਿੰਮੇਵਾਰੀ ਨੂੰ ਸਮਝ ਕੇ ਖੁਸ਼ੀ-ਖੁਸ਼ੀ ਤੇ ਚਾਅ ਨਾਲ ਕਰਦੀ ਹੈ, ਉਸ ਤੋਂ ਭਾਗਾਂ ਵਾਲਾ ਕਰਮ ਕੋਈ ਹੋਰ ਨਹੀਂ ਮੰਨਿਆ ਜਾਂਦਾ। ਅਸੀਂ ਵੀ ਆਪਣੇ ਘਰ ਵਿੱਚ ਰੋਜ਼ ਸਵੇਰੇ ਜਲਦੀ ਉੱਠ ਕੇ ਰੱਬ ਦਾ ਨਾਮ ਜਪਣਾ ਹੈ। ਪੰਜ ਦਸ ਮਿੰਟ ਜਪੋ। ਜਦੋਂ ਵੀ ਅੱਖ ਖੁੱਲ੍ਹੇ ਸਭ ਤੋਂ ਪਹਿਲਾਂ ਤੁਹਾਡੀ ਰਸਨਾ ਤੋਂ ਵਾਹਿਗੁਰੂ ਜੀ ਤੇਰਾ ਸ਼ੁਕਰ ਹੈ, ਇਹੋ ਹੀ ਲਫ਼ਜ਼ ਨਿਕਲਣੇ ਚਾਹੀਦੇ ਹਨ। ਵਾਹਿਗੁਰੂ ਜੀ ਦਾ ਨਾਮ ਦਾ ਜਾਪ ਕਰਨਾ ਹੈ, ਭਾਵੇਂ moolmantar da jaap ਕਰੋ। ਜਦੋਂ ਵੀ ਤੁਸੀਂ ਘਰ ਦਾ ਦਰਵਾਜ਼ਾ ਖੋਲ੍ਹਣਾ ਹੈ, ਉਸ ਵੇਲੇ ਵੀ moolmantar da jaap ਕਰਦਿਆਂ ਹੋਇਆਂ ਹੀ ਦਰਵਾਜ਼ਾ ਖੋਲ੍ਹੋ, ਸਰਬੱਤ ਦਾ ਭਲਾ ਮੰਗੋ। ਇਹ ਕਹੋ ਕਿ ਪਰਮਾਤਮਾ ਜੀ, ਮੇਰੇ ਘਰ ਦੇ ਵਿੱਚ ਜਿਹੜਾ ਵੀ ਜੀ ਆਵੇ ਰਾਜੀ ਖੁਸ਼ੀ ਜਾਵੇ ਤੇ ਨਾਲ ਹੀ ਮੇਰੇ ਘਰ ਵਿੱਚ ਹਮੇਸ਼ਾ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹੋਵੇ। ਮੇਰੇ ਕੋਲੋਂ ਕਦੇ ਵੀ ਕਿਸੇ ਦੀ ਨਿੰਦਿਆ ਚੁਗਲੀ ਨਾ ਹੋਵੇ, ਮੈਂ ਕਿਸੇ ਦਾ ਕਦੇ ਦਿਲ ਨਾ ਦੁਖਾਵਾਂ। ਘਰ ਦੀ ਸਾਫ਼ ਸਫਾਈ ਵੀ ਚੰਗੀ ਤਰ੍ਹਾਂ ਕਰਨੀ ਹੈ। ਘਰ ਦੇ ਵਿੱਚ ਚੀਜ਼ਾਂ ਇੱਧਰ ਉੱਧਰ ਖਿਲਰਨੀਆਂ ਨਹੀਂ ਚਾਹੀਦੀਆਂ। ਆਪਣੇ ਸਰੀਰ ਦੀ ਵੀ ਸਾਫ਼ ਸਫਾਈ ਬੜੀ ਜ਼ਰੂਰੀ ਹੈ। ਘਰ ਦੇ ਮੇਨ ਦਰਵਾਜ਼ੇ ਦੀ ਵੀ ਸਾਫ਼ ਸਫਾਈ ਜ਼ਰੂਰ ਕਰਿਆ ਕਰੋ। ਜਦੋਂ ਵੀ ਪਰਮਾਤਮਾ ਦਾ ਨਾਮ ਲੈ ਕੇ ਘਰ ਦਾ ਦਰਵਾਜ਼ਾ ਖੋਲ੍ਹੋਗੇ ਤਾਂ ਖੁਸ਼ੀਆਂ ਦੇ ਸੁਨੇਹੇ ਹੀ ਆਉਣਗੇ। ਖਾਸ ਤੌਰ 'ਤੇ ਸੰਗਰਾਂਦ ਵਾਲੇ ਦਿਨ ਤੁਸੀਂ ਵੇਖਿਆ ਹੀ ਹੋਵੇਗਾ ਕਿ ਆਪਣੇ ਪੁਰਾਣੇ ਬਜ਼ੁਰਗ ਜਦੋਂ ਘਰ ਦਾ ਮੇਨ ਦਰਵਾਜ਼ਾ ਸੰਗਰਾਂਦ ਵਾਲੇ ਦਿਨ ਖੋਲ੍ਹਦੇ ਸੀ ਤਾਂ ਉਹ ਸਰ੍ਹੋਂ ਦਾ ਤੇਲ ਚੋ ਕੇ ਆਪਣੇ ਨਵੇਂ ਮਹੀਨੇ ਦੀ ਸ਼ੁਰੂਆਤ ਕਰਦੇ ਸੀ ਕਿ ਸਾਰਾ ਹੀ ਮਹੀਨਾ ਖੁਸ਼ੀਆਂ ਤੇ ਬਰਕਤਾਂ ਮੇਰੇ ਘਰ ਵਿੱਚ ਵਾਸ ਕਰਦੀਆਂ ਰਹਿਣ। ਇਸ ਤਰੀਕੇ ਨਾਲ ਪਰਮਾਤਮਾ ਜੀ ਦੀ ਕਿਰਪਾ ਵੀ ਹਮੇਸ਼ਾ ਉਹਨਾਂ ਦੇ ਘਰ 'ਤੇ ਹੁੰਦੀ ਰਹਿੰਦੀ ਸੀ। ਸਾਧ ਸੰਗਤ ਜੀ, ਇਸ ਤਰੀਕੇ ਨਾਲ ਜਦੋਂ ਵੀ ਦਰਵਾਜ਼ਾ ਖੋਲ੍ਹੋ ਤਾਂ ਕਹੋ ਕਿ ਪਰਮਾਤਮਾ ਜੀ ਦੀ ਮਿਹਰ ਸਦਕਾ ਮੇਰੇ ਘਰ ਵਿੱਚ ਖੁਸ਼ੀਆਂ ਦੇ ਸੁਨੇਹੇ ਆਉਣ, ਸਾਡੇ ਘਰ ਖੁਸ਼ੀ ਆਵੇ। ਮਹਾਰਾਜ ਸੱਚਿਆ ਪਾਤਸ਼ਾਹ ਇਸ ਘਰ ਪਰਿਵਾਰ 'ਤੇ ਸਦਾ ਹੀ ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖਿਓ। ਮੇਰੇ ਘਰ ਦੇ ਜੀਆਂ ਨੂੰ ਉਦਮੀ ਬਣਾਓ। ਹਰ ਰੋਜ਼ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਹੀ ਕਰਨੀ ਹੈ, ਸਰਬੱਤ ਦਾ ਭਲਾ ਮੰਗਣਾ ਹੈ। ਘਰ ਵਿੱਚ ਖੁਸ਼ੀਆਂ 'ਚ ਵਾਧਾ ਹੋਵੇਗਾ। ਜਦੋਂ ਅਸੀਂ ਹਰ ਕੰਮ ਤੋਂ ਪਹਿਲਾਂ ਪਰਮਾਤਮਾ ਦਾ ਨਾਮ ਜਪਦੇ ਹਾਂ, ਪਰਮਾਤਮਾ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹਾਂ, ਪਰਮਾਤਮਾ ਦੀ ਸਾਡੀ ਤਰੱਕੀ ਲਈ ਨਵੇਂ-ਨਵੇਂ ਫਿਰ ਰਾਹ ਖੋਲ੍ਹ ਦਿੰਦੇ ਹਨ। ਸੋ ਆਪਣੇ ਦਿਨ ਦੀ ਸ਼ੁਰੂਆਤ, ਆਪਣੇ ਮਹੀਨੇ ਦੀ ਸ਼ੁਰੂਆਤ ਪਰਮਾਤਮਾ ਜੀ ਦੇ ਨਾਮ ਤੋਂ ਹੀ ਕਰਨੀ ਹੈ। ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨਾ ਹੈ। ਅੰਤਰ ਧਿਆਨ ਹੋ ਕੇ ਸਰਬੱਤ ਦਾ ਭਲਾ ਕਰਨਾ ਹੈ, moolmantar da jaap ਕਰਨਾ ਹੈ। ਸੋ ਆਸ ਕਰਦੇ ਹਾਂ ਜੀ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ, ਇਸ ਲਈ ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।